ਤੁਹਾਨੂੰ।
ਉਹ ਇਦਾਂ ਹੋਈ ਜੀ, ਮੈਂ ਐਸੇ ਖੇਤ 'ਚ ਪਾਣੀ ਲਾਇਆ ਸੀ ਤੇ ਕਣਕ ਨੂੰ ਭਈਆ ਮੋਟਰ ਤੇ ਲੰਮਾ ਪਿਆ ਸੀ।
ਅੱਛਾ ਜੀ। ਹਾਂਜੀ। ਅੱਛਾ ਜੀ।
ਇਸ ਤੋਂ ਦੀ ਇੱਕ ਸਿੱਧਾ ਆਇਆ, ਉਹਨੇ ਤੇਲ ਪਰਨਾ ਲਿਆ ਤਾਂ ਪਰਨੇ ਦੀ ਬੁੱਕਲ।
ਅੱਛਾ ਜੀ।
ਮੈਂ ਜਾਂ ਕੋਈ ਸਦਾਈ ਹੈ ਤੇ ਜਾਂ ਸ਼ਰਾਬੀ ਹੈ।
ਅੱਛਾ ਜੀ।
ਮੈਂ ਵੀ ਕਹੀ ਕੋਈ ਸਾਂਭ ਕੇ ਜੀ ਉਹਦੇ ਵੱਲ ਨੂੰ ਦੇਖਿਆ, ਉਹ ਸਿੱਧਾ ਆਈ ਮੇਰੇ ਵੱਲ ਨੂੰ ਗਿਆ।
ਅੱਛਾ ਜੀ। ਹਾਂ।
ਤੇ ਮੈਂ ਕਿਹਾ ਉਹ ਕੀ ਗੱਲ ਆ, ਕਿੱਧਰ ਫਿਰਦਾ?
ਹਾਂ।
ਕਹਿੰਦਾ ਜੀ ਭਾਗ ਕੇ ਆਇਆ।
ਅੱਛਾ।
ਅੱਛਾ, ਫਿਰ ਉਹਨੂੰ ਸਾਰੀ ਕਹਾਣੀ ਸੁਣਾਈ। ਉਹ ਜਿਹੜੀ ਰਾਹ 'ਚ ਖਜੂਰ ਪਟੋਰੀ ਆਉਂਦੀ ਆ ਹੁਸ਼ਿਆਰਪੁਰ ਨੂੰ, ਉੱਥੋਂ ਦੌੜ ਕੇ ਆਇਆ ਸੀ।
ਹਾਂਜੀ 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 ਹਾਂਜੀ। ਹਾਂ।
ਹਾਂ,
ਇਹ ਕਦੋਂ ਦੀ ਗੱਲ ਆ?
ਇਹ ਬਹੁਤ ਚਿਰ ਦੀ ਜੀ, ਛਿਆਹਠ ਸਤਾਹਠ ਦੀ ਗੱਲ ਆ।
ਫੇਰ ਕੀ ਕੀਤਾ ਉਹਨੂੰ? ਉਹਨੂੰ ਹੀ ਰੱਖਿਆ ਸੀ ਫੇਰ ਤੁਸੀਂ?
ਨਹੀਂ, ਮੈਂ ਦੱਸਦਾ ਜੀ, ਕੰਬਦਾ ਸੀ ਵਿਚਾਰਾ।
ਹਾਂਜੀ। ਹਾਂ।
ਮੈਂ ਉੱਤੇ ਲਿਜਾ ਕੇ ਮੋਟਰ ਤੋਂ ਭਈਏ ਨੂੰ ਉਠਾ ਲਿਆ।
ਅੱਛਾ।
ਉਹਦੇ ਪਹਿਲਾਂ ਉਹਨੂੰ ਅੱਗ ਸੁਕਾਈ, ਫਿਰ ਉਹਦੇ 'ਚ ਪਾਇਆ ਤੇ ਭਈਏ ਨੂੰ ਕਿਹਾ ਤੂੰ ਪਾਣੀ ਲਾ।
ਹੂੰ।
ਤੇ ਮੈਂ ਪਿੰਡ ਉਹਦਾ ਚਾਹ ਦਾ ਪ੍ਰਬੰਧ ਇੱਥੇ ਨਹੀਂ ਸੀ ਤੇ ਮੈਂ ਘਰੋਂ ਚਾਹ ਲੈ ਆਉਣਾ।
ਅੱਛਾ। ਅੱਛਾ। ਹੂੰ।
ਚਾਹ ਚੂਹ ਪਿਲਾਈ, ਦਿਨ ਚੜ੍ਹ ਗਿਆ। ਮੈਂ ਭਾਈ ਤੇਰੀ ਰਾਤ ਗਈ ਆ ਨਿਕਲ, ਹੁਣ ਤੂੰ ਜਿੱਥੇ ਨੂੰ ਜਾਣਾ ਜਾ।
ਅੱਛਾ ਜੀ। ਹੂੰ। ਹੂੰ।
ਕਹਿੰਦਾ ਮੈਂ ਨਹੀਂ ਜਾਊਂਗਾ।
ਅੱਛਾ, ਪ੍ਰੋਬਲਮ ਕੀ ਹੋਈ ਸੀ ਉਹਨੂੰ, ਉਦਾਂ ਦੱਸਿਆ ਉਹਨੇ ਕੁਛ?
ਸਾਰਾ ਹੀ ਦੱਸਿਆ ਜੀ।
ਲੰਬੀ ਕਹਾਣੀ ਆ?
ਹਾਂ, ਨਹੀਂ ਬਹੁਤੀ ਵੀ ਨਹੀਂ।
ਕੀ ਦੱਸੋ ਫਿਰ, ਆ ਜਾਓ ਫਿਰ, ਗੱਲ ਸੁਣਨੀ ਬਣਦੀ ਆ, ਆ ਜਾਓ।
ਤਾਂ ਉਹ ਕਹਿੰਦਾ ਜੀ मैं वो वहाँ काम करता था, वो दिन भर पीछे डांग रखते थे हमारे, तो रात को ताला लगा देते थे।
ਕੀ ਮਤਲਬ ਉਹਦੀ ਕਹਾਣੀ ਆ ਭਈਆ? ਅੱਛਾ ਜੀ। ਅੱਛਾ ਜੀ। ਅੱਛਾ ਜੀ।
आज मैं पीछे से वो खिड़की उखाड़ के तो निकल के आया।
ਮਤਲਬ ਟੌਰਚਰ ਕਰਦੇ ਸੀ ਉਹਦੇ ਤੇ, ਹੈਂ, ਬੰਦੇ ਤੇ?
हाँ, ਕੱਲਾ ਨਹੀਂ ਸੀ, ਕਹਿੰਦਾ और भी हैं मेरे साथ।
ਅੱਛਾ। ਅੱਛਾ।
तो एक साल मुझे हो गया, कोई पैसा नहीं दिया।
ਅੱਛਾ ਜੀ। ਓਏ ਹੋਏ।
ਅੱਛਾ, ਸਭ ਕੁਝ ਦੱਸੀ ਜਾਂਦਾ ਸੀ। ਮੈਂ ਉੱਥੋਂ ਚੋਰੀ ਉੱਥੇ ਨੂੰ ਖਜੂਰ ਪਟੋਰੀ ਗਿਆ ਜੀ, ਜਿਹੜਾ ਹੁਣ ਟਿਕਾਣਾ ਦੱਸਿਆ ਸੀ।
ਹੂੰ। ਫਿਰ?
ਮੈਂ ਕਿਹਾ ਵੀ ਤੁਹਾਡਾ ਬੰਦਾ ਵੀ ਦੌੜਿਆ ਕੋਈ?
ਅੱਛਾ।
ਕਹਿੰਦਾ ਸਾਡੇ ਦੌੜੇ ਹੀ ਰਹਿੰਦੇ ਆ।
ਅੱਛਾ।
ਫਿਰ ਮੈਂ ਕਿਹਾ ਇੱਕ ਉੱਥੇ ਮੇਰੇ ਕੋਲ ਆ, ਤੇ ਜੇ ਕੋਈ ਤੁਹਾਡਾ ਨੁਕਸਾਨ ਕੀਤਾ ਆ ਤਾਂ ਉਹ ਤੁਸੀਂ ਉਹਨੂੰ ਫੜ ਸਕਦੇ, ਮੇਰੇ ਕੋਲ ਬੜੇ ਯਕੀਨ ਨਾਲ ਰਹਿ ਰਿਹਾ।
ਅੱਛਾ ਜੀ। ਅੱਛਾ। ਬੜੀ ਸਿਆਣੀ ਗੱਲ ਕੀਤੀ ਤੁਸੀਂ, ਇਹ ਮੈਂ ਦੇਖਿਆ ਨਾ, ਬਹੁਤ ਵਧੀਆ ਕੀਤਾ।
ਹਾਂ, ਉਹ ਉਹ ਬੜੇ ਬੋਲਣ ਹੀ ਔਖਾ ਜੀ, ਕਹਿੰਦੇ ਆ ਸਾਡੇ ਨਾਲ ਇੱਦਾਂ ਹੀ ਹੁੰਦੀ ਆ, ਅਸੀਂ ਕਦੀ ਕਿਸੇ ਨੂੰ ਪੈਸੇ ਨਹੀਂ ਦਿੱਤੇ।
ਅੱਛਾ, ਫਿਰ ਕੀ ਕਹਿੰਦੇ? ਅੱਛਾ। ਅੱਛਾ।
ਮੈਂ ਉਹਦੇ ਵੱਲੋਂ ਜੀ ਲੇਬਰ ਕੋਰਟ 'ਚ ਕੇਸ ਕਰਵਾਤਾ, ਦਰਖਾਸਤ ਦਿੱਤੀ।
ਹਾਂਜੀ। ਅੱਛਾ, ਤੁਹਾਨੂੰ ਪਤਾ ਲੱਗ ਗਿਆ ਨਾ ਕਿੱਦਾਂ ਦੇ ਉਹ ਵੀ। ਫਿਰ ਕੋਈ ਗੱਲ ਅੱਗੇ ਫਿਰ?
ਤੇ ਫੇਰ ਜੀ ਉਹ ਉੱਥੇ ਜੱਜ ਨੇ ਪੁੱਛਿਆ ਇਹਨੂੰ, ਭਈਏ ਨੂੰ ਪੁੱਛਿਆ ਵੀ ਕਿੰਨਾ ਚਿਰ ਲਾਇਆ, ਕਿੰਨੇ ਪੈਸੇ ਲਏ ਆ।
ਅੱਛਾ ਜੀ। ਅੱਛਾ ਜੀ।
ਉਹ ਵੀ ਆਇਆ ਸੀਗੇ ਉੱਥੇ।
ਅੱਛਾ ਅੱਛਾ।
ਉਹਨੇ ਸਿੱਧਾ ਹੀ ਕਿਹਾ ਵੀ ਅੰਦਰ ਹੋਣਾ ਕਿ ਪੈਸੇ ਦੇਣੇ।
ਓਕੇ, ਕਿਆ ਬਾਤਾਂ ਹੈ।
ਉਹਨੇ ਪੈਸੇ ਦੇ ਦਿੱਤੇ।
ਹਾਂ।
ਉਹਨੇ ਥੱਬਾ ਥੱਬੇ ਦਾ ਥੱਬਾ ਹੀ ਫੜਿਆ।
ਹੂੰ।
ਉਦੋਂ ਦਸਾਂ ਦੇ ਇੱਦਾਂ ਛੋਟੇ ਸੀ, ਸਾਲ ਦੇ ਪੈਸੇ ਚੰਗੇ ਬਣ ਗਏ ਜੀ, ਜਿਹੜਾ ਸਰਕਾਰੀ ਰੇਟ ਹੈ ਉਹਦੇ ਹਿਸਾਬ ਨਾਲ ਉਹਨੇ।
ਹਾਂਜੀ ਹਾਂਜੀ ਹਾਂਜੀ। ਹਾਂਜੀ ਹਾਂਜੀ। ਹਾਂ ਹਾਂ, ਮੈਂ ਸਮਝ ਗਿਆ, ਹਾਂਜੀ, ਅੱਛਾ।
ਤੇ ਉਹ ਮੈਨੂੰ ਕਹੇ ਝੋਲੀ ਕਰੋ।
ਅੱਛਾ।
ਮੈਂ ਕਿਹਾ ਨਹੀਂ, ਝੋਲੀ ਨਹੀਂ ਕਰਨੀ, ਤੇਰੇ ਹੀ ਆ।
ਹੂੰ। ਬੜੀ ਵੱਡੀ ਐਫਰਟ ਸੀ ਤੁਹਾਡੀ ਇਹ, ਫਿਰ ਵੀ ਦੇਖ ਲਓ ਕਿਹੜਾ ਇੰਨੀ ਪੇਨ ਲੈਂਦਾ ਕਿਸੇ ਦੀ ਬਾਬਾ ਜੀ।
ਹਾਂ,
ਉੱਦਾਂ ਮੈਂ ਆਪਣੇ ਦਰਸ਼ਕਾਂ ਨੂੰ ਦੱਸਣਾ ਚਾਹੁੰਦਾ ਆ ਕਿ ਵੀ ਇਹੀ ਚੀਜ਼ ਆ ਜਿਹੜੀ ਕਿਸੇ ਕਿਸੇ ਨੂੰ ਖਾਸ ਬਣਾਉਂਦੀ, ਦੂਜਿਆਂ ਤੋਂ ਵੱਖਰਾ ਬਣਾਉਂਦੀ ਆ, ਦੂਜੇ ਦੀ ਹੈਲਪ ਕਰਨਾ।
ਉਹ ਇੱਕ ਹੋਰ ਪਾਇਆ ਜੀ, ਮੈਂ ਤੁਹਾਨੂੰ ਕਿਹੜਾ ਘੱਟ ਆ।
ਆਹ ਲਓ ਜੀ, ਆਪਾਂ ਚੱਕ।
ਸਾਡੇ ਕੋਲ ਰਿਹਾ ਜੀ ਚਾਰ ਪੰਜ ਸਾਲ।
ਅੱਛਾ, ਉਹ ਰਿਹਾ ਫਿਰ ਇੱਥੇ ਤੁਹਾਡੇ ਕੋਲ ਹੈ?
ਹਾਂ, ਉਦੋਂ ਆ ਅਗਲਿਆਂ ਖੇਤਾਂ ਵਾਲਿਆਂ ਨੂੰ ਰਾਹ ਨਹੀਂ ਹੁੰਦਾ ਸੀ, ਇਹ ਸਾਡੇ ਇੱਥੋਂ ਵਿੱਚੋਂ ਦੀ ਲੰਘਦੇ ਸੀ।
ਅੱਛਾ ਅੱਛਾ ਜੀ, ਅੱਛਾ, ਠੀਕ ਆ।
ਤੇ ਉਹਨੂੰ ਦੇਖ ਕੇ ਕਿਸੇ ਨੇ ਕਹਿਣਾ ਨਾ ਭਈਆ ਮੈਨੂੰ ਪਾਣੀ ਚਕਾ ਦੇਈਂ, ਤਾਂ ਉਹਨੇ ਕਹਿਣਾ ਮੈਂ ਤੇਰਾ ਨੌਕਰ ਨਹੀਂ ਹੂੰ, ਆਪ ਉਠਾ।
ਹੂੰ। ਅੱਛਾ ਜੀ। ਹਾਂ, ਤੁਹਾਡੇ ਕੋਲ ਆ ਕੇ ਫਿਰ ਉਹ, ਅੱਛਾ, ਜਿੱਦਾਂ ਉਹ ਤੁਹਾਡੇ ਕੋਲ ਰਿਹਾ ਪੰਜ ਸਾਲ, ਫਿਰ ਕਿੱਥੇ ਚਲਾ ਗਿਆ?
ਮੈਂ ਦੱਸਦਾ ਜੀ, ਉਹਦੀ ਘਰ ਵਾਲੀ ਦਾ ਆਇਆ ਜੀ ਚਿੱਠੀ, ਉਦੋਂ ਮੋਬਾਈਲ ਤਾਂ ਹੁੰਦੇ ਨਹੀਂ ਸੀ।
ਅੱਛਾ ਅੱਛਾ, ਫਿਰ ਅੱਛਾ ਜੀ, ਠੀਕ ਆ।
ਤੇ ਉਹਨੂੰ ਕਿਹਾ ਭਈ, ਮੈਂ ਅਜੇ ਉਹਨੂੰ ਕਹਿੰਦਾ ਰਿਹਾ, ਉਹਨੂੰ ਦੱਸਿਆ ਮੇਰੀ ਮਾਂ ਆ, ਵੱਡਾ ਭਾਈ ਆ, ਬਾਪ ਹੈ ਨਹੀਂ, ਤੇ ਹੋਰ ਛੋਟਾ ਭਾਈ ਵੀ ਕੋਈ ਨਹੀਂ, ਤੇ ਮੇਰਾ ਭਾਈ ਕੰਮ ਸੰਭਾਲਦਾ, ਤੇ ਪੈਸੇ ਉਹਨੇ ਭਾਈ ਨੂੰ ਹੀ ਭੇਜਣੇ।
ਹਾਂਜੀ ਹਾਂਜੀ। ਅੱਛਾ ਜੀ। ਹੂੰ। ਅੱਛਾ ਜੀ। ਅੱਛਾ ਜੀ। ਠੀਕ ਆ।
ਮੈਂ ਕਹਿਣਾ ਕਦੀ ਮਾਂ ਨੂੰ ਹੀ ਭੇਜ ਦਿਆ ਕਰ।
ਅੱਛਾ
ਉਹ ਨਹੀਂ ਕੋਈ ਬਾਤ ਨਹੀਂ, ਉਹ ਦੇਤਾ।
ਅੱਛਾ ਅੱਛਾ ਅੱਛਾ।
ਉਹਦੀ ਵਿਆਹ ਸੀ, ਉਹਦੀ ਘਰ ਵਾਲੀ ਦੀ ਚਿੱਠੀ ਹੁਣ ਆਉਣੀ ਤਾਂ ਮੇਰੇ ਰਾਹੀਂ ਸੀ, ਕੇਅਰ ਆਫ ਹਿੰਦੀ 'ਚ ਲਿਖੀ ਸੀ, ਸੀਗਾ ਸੀਗਾ ਉਹ ਅਨਪੜ੍ਹ।
ਹੂੰ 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 ਹੂੰ। ਹਾਂਜੀ ਹਾਂਜੀ ਬਿਲਕੁਲ। ਹਾਂਜੀ ਹਾਂਜੀ ਬਿਲਕੁਲ। ਅੱਛਾ ਜੀ, ਪੜ੍ਹ ਲਈ। ਅੱਛਾ, ਤੁਸੀਂ ਸੁਣਾਉਂਦੇ ਹੁੰਦੇ ਸੀ ਉਹਨੂੰ?
ਮੈਂ ਮੈਂ ਹੀ ਸੁਣਾਈ ਵੀ ਤੇਰੇ ਭਾਈ ਨੇ ਮੈਨੂੰ ਘਰੋਂ ਕੱਢਿਆ ਆ, ਤੇ ਜਦੋਂ ਦਾ ਤੂੰ ਗਿਆ ਮੈਨੂੰ ਕੁਛ ਨਹੀਂ ਖਾਣ ਪੀਣ ਨੂੰ ਦਿੰਦਾ।
ਅੱਛਾ, ਠੀਕ ਆ। ਅੱਛਾ। ਹਾਂਜੀ ਹਾਂਜੀ। ਹੂੰ।
ਉਹ ਕਹਿੰਦਾ ਜੀ ਫਿਰ ਅਬ ਮੈਂ ਅਭੀ ਜਾ ਕੇ ਕਾਟੂੰਗਾ। ਮੈਂ ਕਿਹਾ ਉਹ ਕੱਟੀ ਨਾ,
<laughs> ਹੂੰ।
ਤੂੰ ਇੱਦਾਂ ਕਰ ਵੀ ਮੇਰੇ ਤੋਂ ਡਬਲ ਲੈ ਜਾ ਕਿਰਾਇਆ, ਆਉਂਦਾ ਹੋਇਆ ਉਹਨੂੰ ਵੀ ਨਾਲ ਲੈ ਆ।
ਅੱਛਾ ਜੀ। ਹਾਂ,
ਉਹ ਜਾ ਕੇ ਭਰਾ ਫੜ ਸੱਟਿਆ ਜੀ।
ਵੜ ਸਿੱਟਿਆ ਉਹ ਤੁਹਾਡੀ।
ਹਾਂ,
ਲਓ ਬਾਬਾ ਜੀ।
ਫਿਰ ਉਹਦੀ ਜੇਲ੍ਹ ਚੋਂ ਚਿੱਠੀ ਆਈ ਸੀ,
ਓਏ ਹੋਏ। ਅੱਛਾ, ਫਿਰ ਉਹ
ਬਸ ਮੁੜ ਕੇ ਫਿਰ ਕੋਈ ਚਿੱਠੀ ਵੀ ਨਹੀਂ ਆਈ ਜੀ।
ਮਤਲਬ ਉਹਨੂੰ ਹੋ ਗਈ ਹੁਣੀ ਉਮਰ ਕੈਦ ਦੀ ਸਜ਼ਾ, ਹੋਰ ਕੀ।
ਆਹ
ਕਿੰਨਾ ਵਧੀਆ ਲਾਈਫ ਜੀ ਰਿਹਾ ਸੀ ਇੱਥੇ ਉਦਾਂ, ਪਰ ਉਹ ਤੁਸੀਂ ਸਮਝਾਇਆ ਵੀ ਦੇਖ ਲਓ, ਪਰ ਉਹ ਸਮਝਿਆ ਨਹੀਂ ਉਹਨੇ, ਫਿਰ ਕੰਮ ਕਰਤਾ ਹੈ।
ਹਾਂ, ਹੋਰ ਜੀ।
Very bad. ਚਲੋ, ਤੁਸੀਂ ਉਹਦੀ ਜ਼ਿੰਦਗੀ ਕੁਝ ਸਾਲ ਤਾਂ ਬਚਾ ਲਈ ਉਦਾਂ।
ਨਹੀਂ ਜੀ, ਗਰਮ ਬੜਾ ਸੀ,
ਹੂੰ, ਮਾੜੀ ਗੱਲ ਆ।
ਪਰ ਮੇਰੇ ਨਾਲ ਮੇਰਾ ਬਹੁਤ ਸੀਗਾ ਜੀ।
ਹਾਂ
ਮੈਂ ਕਿਸੇ ਨੇ ਮੇਰੇ ਤੋਂ ਕਹਿਣਾ ਨਾ ਇਹ ਪੱਠੇ ਸਭਾ ਵੱਢ ਲਵਾਂ, ਤੇ ਉਹਨੇ ਮੈਨੂੰ ਕਹਿਣਾ ਚਾਰਾ ਮੈਂ ਡਾਲਣਾ ਹੈ, ਆਪ ਆਪ ਕਿਉਂ किसी को भी देते, मैं दूंगा।
ਹਾਂ ਹਾਂ। ਅੱਛਾ। ਹਾਂ, ਸਹੀ ਗੱਲ ਆ, ਵਧੀਆ ਗੱਲ ਆ। ਦੇਖ ਲਓ,
ਹਾਂ,
ਉਸ ਸਮੇਂ ਤੇ ਬੰਦਾ ਬਾਬਾ ਜੀ ਟਰਸਟ ਕਰ ਲੈਂਦਾ ਸੀ ਉਹਦਾ ਬੰਦਿਆਂ ਤੇ, ਹਨਾ ਵੈਸੇ। ਪਰ ਚਲੋ ਤੁਸੀਂ ਵੀ ਇਦਾਂ ਬਲਾਈਂਡ ਟਰਸਟ ਤਾਂ ਨਹੀਂ ਕੀਤਾ, ਤੁਸੀਂ ਵੀ ਜਾ ਕੇ ਪਤਾ ਕਰਕੇ ਆਏ ਆ।
ਉਹ ਹਾਂ, ਹਾਂਜੀ ਹਾਂਜੀ।
ਹੂੰ। ਪਰ ਗੱਲ ਬਹੁਤ ਸਿਆਣੀ ਲੱਗੀ ਬਾਬਾ ਜੀ ਜਿਹੜੀ ਤੁਸੀਂ ਦੱਸੀ ਨਾ, ਕਿ ਵੀ ਜਾ ਕੇ ਤੁਸੀਂ ਪਤਾ ਕੀਤਾ ਉਹਨਾਂ ਨੂੰ।
ਹਾਂ,
ਚਲੋ ਠੀਕ ਆ ਜੀ,